ਮੈਂ ਸੁਣਦਾ ਹੁੰਦਾ ਵਿਰੋਧੀਆਂ ਦੀਆਂ ਗੱਲਾਂ, ਤੁਸੀਂ ਵੀ ਸੁਣਦੇ ਹੋਵੋਗੇ। ਅੱਜ ਕੱਲ੍ਹ ਤਾਂ ਸਾਰੇ ਮੁੰਡਿਆਂ ਕੋਲੇ ਮੋਬਾਈਲ ਆਗਾ, ਜਿਹੜੀ ਕੋਈ ਗੱਲ ਕਹਿੰਦੇ, ਜਿਵੇਂ ਹੁਣ ਬੋਲੀ ਜਾਂਦਾ, ਸਾਰੇ ਸੁਣੀ ਜਾਂਦੇ, ਮਿੰਟ 'ਚ ਵਗ ਜਾਂਦੀ ਆ। ਕਹਿੰਦੇ ਜੀ ਇਹਨਾਂ ਦੇ ਪੈਰ ਥੱਲੇ ਬਟੇਰਾ ਆ ਗਿਆ, ਬੋਲਦੇ ਆ ਨਾ ਪੈਰ ਥੱਲੇ ਬਟੇਰਾ ਆ ਗਿਆ। ਮੈਂ ਕਿਹਾ ਚੱਲ ਇੱਕ ਵਾਰੀ ਤਾਂ ਪੈਰ ਥੱਲੇ ਬਟੇਰਾ ਆ ਗਿਆ ਸੀ ਬਾਈ ਦੇ ਵਿੱਚ, ਆਪਦਾ ਬਟੇਰਾ ਟੋਕਰੇ ਥੱਲੇ ਤਾੜ ਲਓ, ਹੁਣ ਚੌਵੀ 'ਚ ਫੇਰ ਆਊਗਾ ਖੁੱਡੀਆਂ ਦੇ ਉੱਪਰ ਪੈਰ ਥੱਲੇ। ਫੇਰ ਨਾ ਕਹਿੰਦੇ ਵੀ ਇਹ ਵੀ ਪੈਰ ਥੱਲੇ ਬਟੇਰਾ ਆ ਗਿਆ। ਅਸੀਂ ਪਹਿਲਾਂ ਕਹਿੰਦੇ ਆਪਦਾ ਬਟੇਰਾ ਫੜ ਲਓ, ਫੇਰ ਆਉਣ ਲੱਗਾ ਦੋ ਹਜ਼ਾਰ ਚੌਵੀ ਦੇ ਵਿੱਚ। ਲੋਕਾਂ ਦੀ ਜਨ ਸ਼ਕਤੀ ਨੂੰ, ਲੋਕਤੰਤਰ ਨੂੰ ਪੈਰ ਥੱਲੇ ਬਟੇਰਾ ਦੱਸਦੇ ਆ। ਸਾਨੂੰ ਸਾਡੇ ਨਾਲ ਤੁਰਨ ਵਾਲੇ ਆ ਜਿਹੜੇ, ਜਾਂ ਸਾਨੂੰ ਕਹਿਣਗੇ ਮਲੰਗ। ਸ਼ਬਦ ਵੇਖੋ ਕਿਹੋ ਜਿਹੇ ਵਰਤਦੇ ਆ, ਆਹ ਮਲੰਗ ਕਿੱਥੋਂ ਆ ਗਏ? ਅਸੀਂ ਹਾਂ ਮਲੰਗ ਆ, ਆਮ ਘਰਾਂ ਦੇ ਆ ਅਸੀਂ, ਅਸੀਂ ਸਰਮਾਏਦਾਰ ਨਹੀਂ। ਤੁਹਾਡੇ ਕੋਲੇ ਨੋਟ ਹੋਣਗੇ, ਸਾਡੇ ਕੋਲੇ ਵੋਟ ਆ। ਇਹ ਲੋਕਤੰਤਰ ਦੇ ਵਿੱਚ ਜਰ ਨਹੀਂ ਸਕਦੇ ਕਿ ਆਮ ਘਰਾਂ ਦਾ ਮੁੰਡਾ ਐਮਐਲਏ ਬਣ ਗਿਆ, ਆਮ ਘਰਾਂ ਦਾ ਜਿਹੜਾ ਖੁੱਡੀਆਂ ਸਾਹਿਬ ਨੱਪ ਕੇ ਰੱਖਿਆ ਸੀ ਅੱਜ ਮੰਤਰੀ ਕਿਵੇਂ ਬਣ ਗਿਆ। ਇਹਨਾਂ ਦੇ ਅੱਖਾਂ ਦੇ ਵਿੱਚੋਂ, ਢਿੱਡ ਦੇ ਵਿੱਚੋਂ ਮੈਲ ਆ ਗਈ, ਸੇਕ ਮਾਰਦਾ ਕਿ ਇਹਨਾਂ ਨੂੰ ਕਿਵੇਂ ਪਾਸੇ ਕਰ ਦਈਏ। ਵਿਧਾਨ ਸਭਾ ਦੇ ਵਿੱਚ ਬਾਜਵਾ ਬੋਲਦਾ ਹੁੰਦਾ, ਕਿਹੋ ਜਿਹਾ ਮਟੀਰੀਅਲ ਆ ਗਿਆ, ਸੁਣਿਆ ਨਾ ਤੁਸੀਂ? ਮਟੀਰੀਅਲ ਹੀ ਦੱਸਦਾ ਸਾਨੂੰ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੇ ਕੀ ਕਿਹਾ ਸੀ? ਕਹਿੰਦੇ ਮਟੀਰੀਅਲ ਕਿਹਨੂੰ ਕਹਿੰਦੇ ਆ? ਬੱਜਰੀ, ਰੇਤਾ, ਸੀਮਿੰਟ, ਇਹ ਚੀਜ਼ਾਂ ਨੂੰ ਮਟੀਰੀਅਲ ਬੋਲੀ ਜਾਂਦਾ ਵੀ ਸਾਰਾ ਰਲ ਕੇ ਮਟੀਰੀਅਲ। ਤੇ ਬਾਜਵਾ ਸਾਹਿਬ ਕਹਿੰਦੇ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਤਾਂ ਮਟੀਰੀਅਲ ਆ, ਸਾਡੇ ਨਾਲ ਤਾਂ ਬਿਲਡਿੰਗ ਬਣ ਜੂਗੀ ਸਰੀਏ ਦੇ ਨਾਲ, ਫਰਸ਼ ਲੱਗ ਜੂਗਾ, ਕੋਈ ਮਕਾਨ ਪੈ ਜੂਗਾ, ਅਸੀਂ ਤਾਂ ਮਟੀਰੀਅਲ ਆ, ਤੁਸੀਂ ਤਾਂ ਲੋਕਾਂ ਨੇ ਮਲਬਾ ਬਣਾਤਾ ਨਾ। ਤੇ ਮਲਬੇ ਨੂੰ ਸਿੱਟ ਕੇ ਕਿੱਥੇ ਆਉਣਾ ਪੈਂਦਾ? ਖਤਾਨਾਂ 'ਚ ਮਲਬਾ ਬਣ ਗਿਆ ਨਾ। ਅੱਜ ਇਕੱਲੇ ਵੱਡੇ ਵੱਡੇ ਘਰੇ ਬੈਠੇ ਰੋਈ ਜਾਂਦੇ ਆ, ਹੁਣ ਦੂਜਿਆਂ ਕੰਨੇ ਦੇਖੀ ਜਾਂਦੇ ਆ ਵੀ ਆਹ ਕਿਵੇਂ ਯਾਰ, ਆਹ ਕਿਵੇਂ ਹੋ ਗਿਆ, ਆਪਣੀ ਵਾਰੀ ਕਿਵੇਂ ਆਊਗੀ। ਹੋਰ ਜਦੋਂ ਸਾਰਾ ਕੁਝ ਘਰ ਘੁਰ ਭਰ ਕੇ ਅੱਜ ਕਹਿੰਦੇ ਪੰਥ ਬਚਾਓ, ਪੰਜਾਬ ਬਚਾਓ, ਬਚਾਉਣਾ ਕੀ ਤੂੰ ਆ? ਰਹੇ ਤਾਂ ਤੁਸੀਂ ਆ ਪੰਜਾਹ ਸਾਲ, ਅੱਜ ਤਾਂ ਹੁਣ ਆਏ ਆ ਦੋ ਸਾਲ, ਪਰ ਲੋਕ ਸਭ ਜਾਣਦੇ ਆ ਕਿ ਕੋਈ ਚਾਲ ਚੱਲਣੀ ਨੀ ਗੀ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਚਾਹੇ ਗਰੀਬਾਂ ਵਾਸਤੇ ਲਾ ਲਓ, ਅਸੀਂ ਲੱਗੇ ਪਏ ਆਂਗੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਆਖਿਆ ਸੀ, ਜਿਹੜਾ ਮੁੱਖ ਮੰਤਰੀ ਆਵਾਸ ਯੋਜਨਾ ਦੇ ਤਹਿਤ ਫੰਡ ਆਉਂਦੇ ਆ, ਮੋਦੀ ਸਾਨੂੰ ਦੇ ਨਹੀਂ ਰਿਹਾ ਗਰੀਬਾਂ ਦੇ ਘਰਾਂ ਵਾਸਤੇ ਦੀਆਂ ਲਿਸਟਾਂ ਬਣੀਆਂ, ਤਾਂ ਅਸੀਂ ਮਾਨ ਸਾਹਿਬ ਨੂੰ ਆਖਿਆ ਸੀ ਆਪਾਂ ਸੈਂਟਰ ਵੱਲ ਝਾਕ ਨਾ ਕਰੀਏ, ਆਪਾਂ ਆਪਦਾ ਫੰਡ ਆਪ ਬਣਾਈਏ ਪੰਜਾਬ ਸਰਕਾਰ ਦਾ। ਜੇ ਕੋਈ ਗਰੀਬ ਨੂੰ ਛੱਤ ਦੀ ਲੋੜ ਆ, ਗਰੀਬ ਨੂੰ ਕੋਈ ਕੰਧ ਦੀ ਲੋੜ ਆ, ਮੌਕੇ ਤੇ ਅਸੀਂ ਦੇ ਸਕੀਏ। ਮੋਦੀ ਕੰਨੀ ਅਸੀਂ ਝਾਕਦੇ ਨਹੀਂ, ਮੋਦੀ ਤਾਂ ਸਾਨੂੰ ਜਾਣਬੁੱਝ ਕੇ ਦਿੰਦਾ ਨਹੀਂ ਕਿ ਇਹਨਾਂ ਨੂੰ ਬਦਨਾਮ ਕਰਦਾ, ਸਾਡੇ ਸਿਹਤ ਦੇ ਪੈਸੇ ਰੋਕ ਲਏ, ਆ ਸੜਕਾਂ ਵਾਲੇ ਪੈਸੇ ਰੋਕੀ ਬੈਠਾ, ਉਹਦਾ ਤਾਂ ਜਿੱਥੇ ਜੀ ਕਰਦਾ ਕਿ ਇਹਨਾਂ ਨੂੰ ਕੁਝ ਦੇਵਾਂ ਨਾ। ਪਰ ਤੁਸੀਂ ਸਭ ਜਾਣਦੇ ਹੋ ਥੋੜੇ ਪੈਸੇ ਹੋਣ ਦੇ ਬਾਵਜੂਦ ਅਸੀਂ ਲੱਗੇ ਪਏ ਆ। ਆ ਮੰਡੀਆਂ ਦੇ ਫੜ, ਆ ਮੀਰਪੁਰ ਵਾਲਾ ਫੜ ਤੁਸੀਂ ਵੇਖੇ ਹੋਣਾਗਾ ਜਾ ਕੇ, ਨੱਬੇ ਲੱਖ ਰੁਪਏ ਤੋਂ ਉੱਤੇ ਆ। ਇਹਨਾਂ ਨੇ ਕਿਹਾ ਕਿ ਸਾਡਾ ਫੜ ਛੋਟਾ ਵੀ ਆ ਤੇ ਸਾਡੇ ਪਾਣੀ ਖੜਦਾ, ਉੱਚਾ ਚੱਕਤਾ। ਮੇਰੇ ਕੋਲੇ ਉੱਡਤਾਂ ਵਾਲੇ ਆਏ, ਫੜ ਉੱਚਾ ਚੱਕਤਾ। ਮੇਰੇ ਆਪਦੇ ਪਿੰਡੋਂ ਕੱਚਾ ਸੀ ਬਣਾਤਾ, ਢਿੰਗੜ ਵਾਲਾ ਬਣਾਤਾ, ਬਹਿਣੀ ਵਾਲ ਮਨਜ਼ੂਰ ਕਰਤਾ, ਕੁਸਲੇ ਮੇਰੇ ਕੋਲ ਤਾਂ ਗਿਣੀ ਜਾਂਦਾ ਵੀ ਇੰਨਾ ਕੁਝ ਦੋ ਸਾਲਾਂ 'ਚ ਕਰਤਾ। ਤੇ ਜੇ ਇਹਨਾਂ ਨੇ ਕੋਈ ਫੜ ਬਣਾਉਣਾ ਹੁੰਦਾ, ਫੜ ਭਾਵੇਂ ਲੱਗਦਾ ਨਾ ਲੱਗਦਾ, ਤੁਹਾਡੇ ਟਾਇਰ ਤਾਂ ਜੀਪਾਂ ਦਾ ਘਸਾ ਦਿੰਦੇ ਵੀ ਚੰਡੀਗੜ੍ਹ ਆ ਜਾ ਜਾਂ ਉੱਥੇ ਆ ਜਾ, ਤੇ ਅਸੀਂ ਕਰਕੇ ਲਿਆ ਦਿੰਦੇ ਆ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਆਹ ਕੰਮ ਹੋ ਗਿਆ।